ਸ਼ਹੀਦ ਬੀਬੀ ਸੁੰਦਰੀ ਦੇ ਸਥਾਨ ਉੱਤੇ ਗੁਰਦੁਆਰਾ ਵਿਖੇ ਵਿਸਾਖੀ ਦੇ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਖਾਲਸਾ ਦੇ ਜਨਮ ਦਿਹਾੜੇ ਦੇ ਇਕੱਠ ਵਿੱਚ ਖਾਲਸਾ ਦਿਵਸ ਦੇ ਉੱਤੇ ਸੰਗਤਾਂ ਦਾ ਇਕੱਠ ਠਾਠਾਂ ਮਾਰਦਾ ਹੋਇਆ। ਸੰਤ ਬਾਬਾ ਸਰੂਪ ਸਿੰਘ ਜੀ ਚੰਡੀਗੜ੍ਹ ਵਾਲੇ, ਜੋ ਕਿ ਸੰਗਤਾਂ ਨੂੰ ਸਿਮਰਨ ਕਰਾਉਂਦੇ ਹੋਏ। ਆਓ ਅਸੀਂ ਵੀ ਸੰਗਤਾਂ ਦੇ ਦਰਸ਼ਨ ਕਰੀਏ ਤੇ ਨਾਲ ਹੀ ਅੱਜ ਦੇ ਦਿਨ ਲਗਭਗ ਇੱਕ ਸੌ ਤੀਹ ਪ੍ਰਾਣੀਆਂ ਨੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਕੇ ਗੁਰੂ ਦੇ ਗੁਰੂ ਵਾਲੇ ਬਣੇ ਹਨ ਤੇ ਸੰਗਤਾਂ ਦਾ ਇਕੱਠ, ਬਾਹਰ ਪ੍ਰਸ਼ਾਦਾ ਛਕ ਰਹੀਆਂ ਸੰਗਤਾਂ ਬੜੀ ਧੂਮ ਧਾਮ ਦੇ ਨਾਲ ਲੰਗਰ ਛਕ ਰਹੀਆਂ ਹਨ, ਬੜੇ ਪਿਆਰ ਦੇ ਨਾਲ ਪ੍ਰਸ਼ਾਦਾ ਛਕ ਰਹੀਆਂ ਹਨ। ਬਾਹਰ ਕਾਫੀ ਰੌਣਕਾਂ ਲੱਗੀਆਂ ਹਨ। ਆਓ ਸਾਰੇ ਜਣੇ ਦਰਸ਼ਨ ਕਰੀਏ। ਦਾਸ ਵੱਲੋਂ ਸਾਰਿਆਂ ਨੂੰ ਖਾਲਸਾ ਦਿਵਸ ਦੀ ਵਿਸਾਖੀ ਦੇ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲਾ ਲੈ ਚਲੀਏ, ਆ ਜਾ। ਆ ਗਏ ਅਸੀਂ। ਉਹ ਸਾਹਮਣੇ
ਪੰਜਾਂ ਪਿਆਰਿਆਂ ਨੇ ਲਿਆ। ਖਿਆਲ ਕਰਨਾ।